ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੇ ਮਹਾਵਾਕ ਨੇ, ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ। ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ ਦੇ ਮਹਾਵਾਕਾਂ ਅਨੁਸਾਰ ਸੇਵਕ ਪਰਿਵਾਰ ਦੇ ਸਤਿਕਾਰਯੋਗ ਮੈਂਬਰ ਭਾਈ ਗੁਰਮੁਖ ਸਿੰਘ, ਜਿਨੀ ਪਰਮੇਸ਼ਰ ਨੇ ਆਰਜਾ ਬਖਸ਼ ਕੇ ਮਾਤ ਲੋਕ ਵਿੱਚ ਭੇਜਿਆ ਸੀ, ਉਸ ਨੂੰ ਸਮਾਪਤ ਕਰਦਿਆਂ ਹੋਇਆਂ ਪਰਲੋਕ ਗਮਨ ਕਰ ਗਏ ਨੇ। ਤਿੰਨਾਂ ਦੇ ਨਿਮਿਤ ਉਹਨਾਂ ਦੇ ਸਮੁੱਚੇ ਹੀ ਪਰਿਵਾਰ ਵੱਲੋਂ ਗ੍ਰਹਿ ਦੇ ਵਿੱਚ ਧੁਰ ਕੀ ਬਾਣੀ ਦੇ ਪਾਵਨ ਜਾਪ ਆਰੰਭ ਕਰਵਾਏ ਗਏ। ਅੱਜ ਗੁਰਬਾਣੀ ਦੇ ਸੰਪੂਰਨ ਭੋਗ ਪਵਾ ਕਰਕੇ ਪਾਤਸ਼ਾਹ ਜੀਆਂ ਦੇ ਪਾਵਨ ਸਰੂਪ ਗੁਰੂ ਘਰ ਵਿਖੇ ਬਿਰਾਜਮਾਨ ਕੀਤੇ ਗਏ ਨੇ ਤੇ ਆਪ ਇੱਥੇ ਗੁਰਬਾਣੀ ਸ਼ਬਦ ਕੀਰਤਨ ਦੇ ਨਾਲ ਜੁੜ ਰਹੇ ਹੋ। ਗੁਰੂ ਪਿਆਰਿਓ, ਇਹ ਸੰਸਾਰ ਜਿਹੜਾ ਹੈ ਨਾ, ਇਹ ਪਾਤਸ਼ਾਹ ਜੀ ਇਹ ਬਚਨ ਕਰਦੇ ਕਿ ਭਾਈ ਆਉਣਾ ਤੇ ਜਾਣਾ ਉਹਦੇ ਆਸ਼ੇ ਅਨੁਸਾਰ ਇੱਕ ਖੇਡ ਬਣਾਈ ਹੋਈ ਹੈ। ਇਸ ਖੇਡ ਦੇ ਵਿੱਚ ਅਸੀਂ ਖੇਡਾਂ ਕਰਦੇ ਹਾਂ, ਸੰਸਾਰਕ ਯਾਤਰਾ ਕਰਕੇ ਚਲੇ ਜਾਂਦੇ ਹਾਂ। ਆਵਣ ਜਾਣ ਇੱਕ ਖੇਲ ਬਣਾਇਆ। ਇਹ ਆਉਣਾ ਤੇ ਜਾਣਾ ਉਹ ਪਰਮੇਸ਼ਰ ਦੇ ਹੱਥ ਦੇ ਵਿੱਚ ਹੈ, ਉਹੀ ਜੀਵਾਂ ਨੂੰ ਭੇਜਦਾ ਹੈ ਤੇ ਉਹੀ ਲੈ ਕਰਕੇ ਚਲਿਆ ਜਾਂਦਾ ਹੈ। ਹੁਕਮ ਉਹਦਾ ਵਰਤਦਾ ਹੈ ਸਾਰੀ ਦੁਨੀਆ ਦੇ ਉੱਪਰ। ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਿਵੇਂ ਜਿਵੇਂ ਉਹਦਾ ਹੁਕਮ ਹੈ ਤਿਵੇਂ ਤਿਵੇਂ ਸੰਸਾਰ ਤੇ ਉਸ ਚੀਜ਼ ਦਾ ਵਰਤਾਰਾ ਹੁੰਦਾ ਹੈ। ਤੇ ਗੁਰੂ ਪਿਆਰਿਓ, ਮੌਤ ਦੇ ਬਾਬਤ ਪਾਤਸ਼ਾਹ ਜੀ ਸਾਨੂੰ ਬੜਾ ਸੁੰਦਰ ਤਰੀਕੇ ਦੇ ਨਾਲ ਸਮਝਾਉਂਦੇ ਨੇ ਕਿ ਭਾਈ ਇਹ ਜਿਹੜੀ ਮੌਤ ਹੈ ਨਾ, ਦੁਨੀਆ ਦੀ ਅਟਲ ਸਚਾਈ ਹੈ, ਜਿਹਨੂੰ ਕੋਈ ਨਕਾਰ ਨਹੀਂ ਸਕਦਾ। ਕੋਈ ਵੀ ਐਸਾ ਘਰ ਨਹੀਂ ਹੈ ਜਿਸ ਘਰ ਦੇ ਵਿੱਚ ਕਦੇ ਮੌਤ ਹੀ ਨਾ ਹੋਈ ਹੋਵੇ। ਕਿਉਂਕਿ ਗੁਰੂ ਪਿਆਰਿਓ, ਸੰਸਾਰਿਕ ਜੀਵ ਹਾਂ, ਸਾਡਾ ਮਨ ਨਹੀਂ ਵੱਸ ਦੇ ਵਿੱਚ ਆਉਂਦਾ। ਜਦੋਂ ਕੋਈ ਪਰਿਵਾਰਕ ਮੈਂਬਰ ਚਲਿਆ ਜਾਂਦਾ ਹੈ ਨਾ, ਉਹਦੇ ਜਾਣ ਦਾ ਦੁੱਖ ਸਾਨੂੰ ਬਹੁਤ ਜ਼ਿਆਦਾ ਹੁੰਦਾ ਹੈ। ਉਹਦੇ ਭਾਣੇ ਦੇ ਵਿੱਚ ਰਾਜੀ ਰਿਹਾ ਨਹੀਂ ਜਾਂਦਾ। ਇਹ ਭਾਣਾ ਗੁਰੂ ਮਨਾਵੇ ਤਾਂ ਮੰਨਿਆ ਜਾਂਦਾ ਹੈ, ਨਹੀਂ ਤੇ ਸਾਡੇ ਵਰਗੇ ਜੀਵਾਂ ਦੇ ਕੋਲ ਉਹਦੇ ਭਾਣੇ ਦੇ ਵਿੱਚ ਰਾਜੀ ਹੀ ਨਹੀਂ ਰਿਹਾ ਜਾਂਦਾ। ਕਿਉਂਕਿ ਜੇ ਕੋਈ ਚੰਗਾ ਕਾਰਜ ਹੋ ਗਿਆ, ਇਹ ਕਹਿ ਦੇਣਾ ਅਸੀਂ ਕੀਤਾ ਹੈ, ਜੇ ਮਾੜਾ ਹੋ ਗਿਆ ਤੇ ਰੱਬ ਨੂੰ ਉਲਾਂਭੇ ਦੇਣ ਲੱਗ ਜਾਈਦਾ ਹੈ।
ਇਹ ਗੁਰੂ ਪਿਆਰਿਓ, ਸੰਸਾਰ ਦੇ ਵਿੱਚ ਜਿਵੇਂ ਜਿਵੇਂ ਉਹਦਾ ਹੁਕਮ ਹੈ ਤਿਵੇਂ ਤਿਵੇਂ ਵਰਤਦਾ ਹੈ। ਮੌਤ ਇੱਕ ਅਟਲ ਸਚਾਈ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਭਾਈ ਮਰਦਾਨਾ ਜੀ ਨੂੰ ਭੇਜਿਆ ਸੀ ਨਾ ਕਿ ਜਾ ਇੱਕ ਟਕਾ ਲੈ ਜਾਓ, ਕੁਝ ਪੈਸੇ ਦੇ ਕੇ ਤੋਰਿਆ ਕਿ ਬਾਜ਼ਾਰ ਦੇ ਵਿੱਚੋਂ ਸੱਚ ਤੇ ਝੂਠ ਖਰੀਦ ਕੇ ਲਿਆਓ। ਗੁਰੂ ਪਿਆਰਿਓ, ਆਪ ਜੀਆਂ ਨੇ ਸਾਡੇ ਤੋਂ ਪਹਿਲਾਂ ਭਾਈ ਸਾਹਿਬ ਉਹਨਾਂ ਤੋਂ ਕਥਾ ਵਿਚਾਰਾਂ ਸਰਵਣ ਕੀਤੀਆਂ ਨੇ। ਗੁਰੂ ਪਿਆਰਿਓ, ਜਦੋਂ ਭਾਈ ਮਰਦਾਨਾ ਜੀ ਉਹ ਪੈਸੇ ਲੈ ਕਰਕੇ ਜਾਂਦੇ ਨੇ ਕਿ ਸੰਸਾਰ ਤੇ ਸੱਚ ਤੇ ਝੂਠ ਖਰੀਦਣ ਵਾਸਤੇ, ਉਹੀ ਮੂਲਾ ਖੱਤਰੀ ਹੈ ਜਿਹਦੀ ਦੁਕਾਨ ਤੇ ਜਾ ਕਰਕੇ ਭਾਈ ਮਰਦਾਨਾ ਜੀ ਨੇ ਕਹਿੰਦੇ ਨੇ ਕਿ ਭਾਈ ਮੈਨੂੰ ਸੱਚ ਤੇ ਝੂਠ ਦੇ ਦੇਣਾ ਕਰ, ਨਹੀਂ ਤੇ ਜਿਹੜੇ ਇਸ ਗੱਲਾਂ ਤੋਂ ਵਾਕਿਫ ਨਹੀਂ ਹੈ, ਜਿਹੜੇ ਰੱਬੀ ਚਰਨਾਂ ਦੇ ਨਾਲ ਨਹੀਂ ਜੁੜੇ ਹੁੰਦੇ, ਉਹ ਤੇ ਇਹੀ ਕਹਿੰਦੇ ਰਹੇ ਕਿ ਭਾਈ ਅਗਲੀ ਦੁਕਾਨ ਤੋਂ ਮਿਲ ਜਾਵੇਗਾ, ਕੋਈ ਮਖੌਲ ਉਡਾ ਰਿਹਾ ਹੈ। ਤੇ ਇਸੇ ਮੂਲੇ ਖੱਤਰੀ ਨੇ ਲਿਖ ਕੇ ਦੇ ਦਿੱਤਾ ਸੀ ਕਿ ਮਰਨਾ ਸੱਚ ਹੈ, ਜਿਉਣਾ ਝੂਠ ਹੈ। ਤੇ ਗੁਰੂ ਪਿਆਰਿਓ, ਫਿਰ ਗੁਰੂ ਨਾਨਕ ਦੇ ਦਰਸ਼ਨਾਂ ਦੀ ਤਾਂਘ ਹੋਈ ਸੀ, ਗੁਰੂ ਪਾਤਸ਼ਾਹ ਜੀ ਨੂੰ ਜਾ ਕਰਕੇ ਮਿਲੇ ਸੀ ਤੇ ਉਸ ਦਿਨ ਤੋਂ ਸਤਿਗੁਰਾਂ ਦੇ ਨਾਲ ਹੀ ਚੱਲਦੇ ਰਹੇ। ਫਿਰ ਉਹ ਸਬੱਬ ਐਸਾ ਬਣਿਆ ਜਿਵੇਂ ਪਰਿਵਾਰ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਪਰਿਵਾਰਕ ਮੈਂਬਰਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਕਿ ਫਕੀਰਾਂ ਦੇ ਨਾਲ ਰਹਿਣ ਲੱਗ ਪਿਆ ਏ। ਫਿਰ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਇੱਕ ਦਿਨ ਆਵਾਜ਼ ਮਾਰਦੇ, ਘਰ ਵਾਲੀ ਆਂਦੀ ਹੈ ਕਿ ਉਹ ਘਰ ਹੈ ਹੀ ਨਹੀਂ। ਤੇ ਪਾਤਸ਼ਾਹ ਜੀ ਨੇ ਵੀ ਸਹਿ ਸੁਭਾਏ ਬਚਨ ਕੀਤਾ ਸੀ ਕਿ ਜੇ ਹੈ ਨਹੀਂ ਤੇ ਫਿਰ ਹੈ ਹੀ ਨਹੀਂ। ਪਾਥੀਆਂ ਦੇ ਘੀਰੇ ਉੱਲੇ ਲੁਕਿਆ ਸੀ, ਉੱਥੇ ਸੱਪ ਲੜ ਗਿਆ। ਫਿਰ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਮੂਲੇ ਨੂੰ ਲਿਆਂਦਾ ਗਿਆ, ਕਹਿਣ ਲੱਗੇ ਇਹਦਾ ਉਧਾਰ ਕਰ ਦੇਣਾ ਕਰੋ, ਸਾਡੇ ਕੋਲ ਗਲਤੀ ਹੋ ਗਈ ਹੈ। ਫਿਰ ਪਾਤਸ਼ਾਹ ਜੀ ਨੇ ਬਚਨ ਕਹੇ ਸੀ, ਉਹ ਸਮਾਂ ਆਵੇਗਾ ਅਸੀਂ ਦਸਵੇਂ ਜਾਮੇ ਦੇ ਵਿੱਚ ਇਹਦਾ ਉਧਾਰ ਕਰਾਂਗੇ। ਉਹ ਆਪ ਜੀਆਂ ਨੇ ਕਥਾ ਵਾਰਤਾ ਸੁਣੀਆਂ ਨੇ ਹੁਣੇ ਭਾਈ ਸਾਹਿਬ ਜੀ ਹੋਰਾਂ ਤੋਂ। ਤੇ ਗੁਰੂ ਪਿਆਰਿਓ, ਮੌਤ ਇੱਕ ਅਟਲ ਸਚਾਈ ਹੈ, ਕਿਉਂਕਿ ਜਦੋਂ ਵੀ ਸੰਸਾਰ ਤੇ ਜੀਵ ਆਉਂਦਾ ਹੈ ਨਾ, ਸਭ ਤੋਂ ਪਹਿਲਾਂ ਉਹਦੀ ਮੌਤ ਦਾ ਸਮਾਂ ਨਿਯਤ ਕੀਤਾ ਜਾਂਦਾ ਹੈ। ਮਰਨ ਲਿਖਾਏ ਮੰਡਲ ਮਹਿ ਆਏ, ਫਿਰ ਜੀਵ ਸੰਸਾਰ ਤੇ ਆਉਂਦਾ ਹੈ। ਕਿਉਂਕਿ ਗੁਰੂ ਪਿਆਰਿਓ, ਜਿਵੇਂ ਕਿਸੇ ਮਹਾਂਪੁਰਸ਼ਾਂ ਦੇ ਕੋਲ ਜਗਿਆਸੂ ਨੇ ਪ੍ਰਸ਼ਨ ਕੀਤਾ ਸੀ, ਕਹਿਣ ਲੱਗੇ ਮਹਾਂਪੁਰਸ਼ੋ, ਜਦੋਂ ਅਸੀਂ ਸੰਸਾਰ ਤੇ ਵਿਚਰਦੇ ਹਾਂ, ਕਿਤੇ ਆਉਣਾ ਜਾਣਾ ਹੋਵੇ, ਘਰ ਵਾਲਿਆਂ ਨੂੰ ਦੱਸ ਕੇ ਜਾਂਦੇ ਹਾਂ, ਸਲਾਹ ਮਸ਼ਵਰਾ ਕਰਕੇ ਜਾਂਦੇ ਹਾਂ, ਪਰ ਜਦੋਂ ਦੁਨੀਆ ਤੋਂ ਜਾਣਾ ਹੁੰਦਾ ਹੈ ਸਦਾ ਵਾਸਤੇ, ਉਦੋਂ ਕਿਸੇ ਦੀ ਸਲਾਹ ਕਿਉਂ ਨਹੀਂ ਲੈਂਦੇ ਕਿ ਹੁਣ ਤੁਹਾਡੇ ਕੋਲ ਮੈਂ ਸਦਾ ਵਾਸਤੇ ਚਲਿਆ ਜਾਣਾ ਹੈ।
ਤੇ ਗੁਰੂ ਪਿਆਰੇ ਮਹਾਂਪੁਰਸ਼ ਕਹਿਣ ਲੱਗੇ, ਭਲਿਆ ਮੈਨੂੰ ਪਹਿਲਾਂ ਇੱਕ ਗੱਲ ਦਾ ਜਵਾਬ ਦੇਵੀਂ ਤੂੰ ਕਿ ਜਦੋਂ ਆਪਣੇ ਘਰੋਂ ਜਾਣਾ ਏ, ਘਰ ਵਾਲਿਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਤੁਰਦਾ ਏ, ਜਦੋਂ ਬਾਹਰੋਂ ਆਪਣੇ ਘਰ ਆਉਣਾ ਹੋਵੇ ਕਦੇ ਬਾਹਰਲਿਆਂ ਦੇ ਨਾਲ ਸਲਾਹ ਕੀਤੀ ਉਹ ਅੱਜ ਮੈਂ ਆਪਣੇ ਘਰ ਜਾਵਾਂ ਕਿ ਨਾ ਜਾਵਾਂ? ਕਹਿਣ ਲੱਗਾ ਜੀ ਸਲਾਹ ਦੀ ਕੀ ਲੋੜ ਹੈ, ਜਿੰਨਾ ਸਮਾਂ ਦੇ ਕੇ ਆਏ ਮੁੜਨ ਦਾ ਯਤਨ ਕਰੀਦਾ ਏ। ਆਪਾਂ ਸਾਰੇ ਵੀ ਇੱਥੇ ਆਏ ਆ, ਬੈਠੇ ਆ, ਪਰਿਵਾਰਕ ਦੇ ਦੁੱਖ ਦੇ ਵਿੱਚ ਸ਼ਰੀਕ ਹੋਏ ਆ, ਆਪਣੇ ਪਰਿਵਾਰਕ ਮੈਂਬਰਾਂ ਨੂੰ ਤੇ ਦੱਸ ਕੇ ਆਏ ਆ ਨਾ ਕਿ ਭਾਈ ਅਸੀਂ 4 ਜਾਂ 5 ਵਜੇ ਤੱਕ ਵਾਪਸ ਆ ਜਾਵਾਂਗੇ। ਤੇ ਗੁਰੂ ਪਿਆਰਿਓ, ਆਪ ਜੀਆਂ ਨੇ ਇੱਕ ਗੱਲ ਨੋਟ ਕੀਤੀ ਹੋਵੇਗੀ, ਜਿਹੜਾ ਸਮਾਂ ਅਸੀਂ ਪਰਿਵਾਰਕ ਮੈਂਬਰਾਂ ਨੂੰ ਦੇ ਕੇ ਆਏ, ਜੇ ਉਸ ਸਮੇਂ ਤੋਂ ਸਮਾਂ ਉੱਤੇ ਹੋ ਜਾਵੇ ਘਰੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ, ਅਜੇ ਤੱਕ ਆਏ ਕਿਉਂ ਨਹੀਂ। ਉਸ ਸਮੇਂ ਦੇ ਵਿੱਚ ਅਸੀਂ ਵੀ ਮੁੜਨ ਦਾ ਯਤਨ ਕਰਦੇ ਹਾਂ। ਤੇ ਮਹਾਂਪੁਰਸ਼ ਕਹਿਣ ਲੱਗਾ, ਭਾਈ ਬਾਹਰਲਿਆਂ ਦੇ ਨਾਲ ਸਲਾਹ ਕਰਦਾ ਅੱਜ ਮੈਂ ਆਪਣੇ ਘਰ ਜਾਵਾਂ ਕਿ ਨਾ ਜਾਵਾਂ? ਕਹਿੰਦੇ ਬਾਹਰਲਿਆਂ ਦੀ ਸਲਾਹ ਦੀ ਕੀ ਲੋੜ ਹੈ, ਜਿੰਨਾ ਸਮਾਂ ਦੇ ਕੇ ਆਏ ਉਸ ਸਮੇਂ ਦੇ ਵਿੱਚ ਮੁੜਨ ਦਾ ਯਤਨ ਕਰੀਦਾ ਏ। ਤੇ ਮਹਾਂਪੁਰਸ਼ ਕਹਿਣ ਲੱਗੇ, ਭਲਿਆ ਤੂੰ ਆਇਆ ਕਿੱਥੋਂ ਐ? ਉਹਦੀ ਦਰਗਾਹ ਤੋਂ ਆਇਆ, ਉੱਥੇ ਸਲਾਹ ਮਸ਼ਵਰੇ ਕਰਕੇ ਹੀ ਆਇਆ ਏ। ਮਰਨ ਲਿਖਾਏ ਮੰਡਲ ਮਹਿ ਆਏ, ਫਿਰ ਜਦੋਂ ਦੁਨੀਆ ਤੋਂ ਜਾਣਾ ਏ ਉਦੋਂ ਕਿਸੇ ਦੇ ਸਲਾਹ ਮਸ਼ਵਰੇ ਦੀ ਲੋੜ ਨਹੀਂ। ਆਈ ਆਗਿਆ ਪਿਰਹੁ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾਇਆ। ਉਦੋਂ ਕਿਸੇ ਦੀ ਸਲਾਹ ਨਹੀਂ ਲਈ ਜਾਣੀ, ਉਦੋਂ ਤੈਨੂੰ ਸੰਸਾਰ ਤੋਂ ਜਾਣਾ ਪੈਣਾ, ਭਾਵੇਂ ਬੰਦਾ ਜਿੰਨੇ ਮਰਜ਼ੀ ਲੱਖ ਚਾਰੇ ਕਰ ਲਵੇ। ਬੜਿਆਂ ਨੇ ਯਤਨ ਕੀਤਾ ਕਿ ਮੌਤ ਨੂੰ ਕਾਬੂ ਕਰ ਲਈਏ, ਪਰ ਗੁਰੂ ਪਿਆਰੇ ਮੌਤ ਜਿਹੜੀ ਹੈ ਨਾ, ਉਹ ਜਿਸ ਸਮੇਂ ਜੀਵ ਨੇ ਜਾਣਾ ਹੋਵੇ, ਜਿਸ ਕਾਰਨ ਜੀਵ ਨੇ ਜਾਣਾ ਹੋਵੇ, ਜਿਸ ਜਗ੍ਹਾ ਤੋਂ ਜਾਣਾ ਹੋਵੇ, ਜਦੋਂ ਤਿੰਨੋਂ ਚੀਜ਼ਾਂ ਇਕੱਤਰ ਹੁੰਦੀਆਂ, ਕਾਲ ਜੀਵ ਨੂੰ ਲੈ ਕੇ ਚਲਿਆ ਜਾਂਦਾ ਹੈ। ਇਹ ਸਮਾਂ ਮੌਤ ਦਾ ਸਾਡਾ ਪਰਮੇਸ਼ਰ ਨਿਸ਼ਚਿਤ ਕਰਦਾ ਹੈ। ਕਿੰਨਿਆਂ ਨੇ ਯਤਨ ਕੀਤੇ ਸੀ ਕਿ ਸਾਨੂੰ ਮੌਤ ਨਾ ਆਵੇ? ਹਰਨਾਕਸ਼ ਵਰਗਿਆਂ ਨੇ ਯਤਨ ਕੀਤੇ ਸੀ ਕਿ ਸਾਨੂੰ ਮੌਤ ਹੀ ਨਾ ਆਵੇ, ਵਰ ਪ੍ਰਾਪਤ ਕੀਤੇ ਸੀ, ਨਾ ਅੰਦਰ ਨਾ ਬਾਹਰ, ਨਾ ਜ਼ਮੀਨ ਤੇ ਨਾ ਅਸਮਾਨ ਤੇ, ਨਾ ਪਸ਼ੂ ਤੋਂ ਨਾ ਪੰਛੀ ਤੋਂ, ਨਾ ਕਿਸੇ ਜੀਵ ਤੋਂ ਮੇਰੀ ਚੜ੍ਹਾਈ ਕਰੇ, ਮੇਰੀ ਮੌਤ ਇਹਨਾਂ ਦੇ ਹੱਥੋਂ ਨਾ ਹੋਵੇ, ਨਾ ਕਿਸੇ ਹਥਿਆਰ ਦੇ ਨਾਲ ਮੇਰੀ ਮੌਤ ਹੋਵੇ। ਪਰ ਗੁਰੂ ਪਿਆਰਿਓ, ਜਿਸ ਦਿਨ ਉਹਦੀ ਮੌਤ ਆਉਂਦੀ ਹੈ ਨਾ, ਉਸ ਦਿਨ ਸਾਰੀਆਂ ਹੀ ਗੱਲਾਂ ਉਹਦੇ ਵਰ ਦੇ ਅਨੁਸਾਰ ਢੁਕਦੀਆਂ ਨੇ। ਸ਼ਾਮ ਦਾ ਵੇਲਾ ਹੈ, ਨਾ ਅੰਦਰ ਹੈ ਨਾ ਬਾਹਰ ਹੈ। ਕਮਰੇ ਦੀ ਡਿਉੜੀ ਦੇ ਵਿੱਚ ਪਰਮੇਸ਼ਰ ਉਹਨੂੰ ਲੈ ਕੇ ਬੈਠੇ ਨੇ, ਹੱਥਾਂ ਦੇ ਨਾਲ ਪਾੜ ਕੇ ਨਰ ਸਿੰਘ ਦਾ ਰੂਪ ਧਾਰਿਆ ਸੀ। ਨਾ ਉਹ ਬੰਦਾ ਸੀ ਤੇ ਨਾ ਜਾਨਵਰ ਸੀ, ਉਸ ਰੂਪ ਦੇ ਵਿੱਚ ਨਾ ਉਸ ਵੇਲੇ ਦਿਨ ਸੀ, ਨਾ ਰਾਤ ਸੀ, ਨਾ ਜ਼ਮੀਨ ਤੇ ਸੀ, ਨਾ ਅਸਮਾਨ ਤੇ ਸੀ। ਗੁਰੂ ਪਿਆਰਿਓ, ਸਭਨਾਂ ਨੂੰ ਜਾਣਾ ਪਿਆ ਏ, ਭਾਵੇਂ ਜਿੱਡੇ ਮਰਜ਼ੀ ਵਲੀ ਯੋਧੇ ਕਿਉਂ ਨਾ ਹੋਏ। ਗੁਰੂ ਪਾਤਸ਼ਾਹ ਦੀ ਦੁਨੀਆ ਤੇ ਆਏ, ਪੀਰ ਪੈਗੰਬਰ ਆਏ, ਉਹਨਾਂ ਨੂੰ ਵੀ ਜਾਣਾ ਪਿਆ। ਜਿਹੜੇ ਦਾਅਵਾ ਵੀ ਕਰਦੇ ਸਨ ਕਿ ਸਾਡੀ ਮੌਤ ਨਾ ਹੋਵੇ। ਜਿਵੇਂ ਹੋਲਿਕਾ ਸੀ ਨਾ, ਹਰਨਾਕਸ ਦੀ ਭੈਣ ਕਹਿਣ ਲੱਗੀ, ਮੈਂ ਵਰ ਪ੍ਰਾਪਤ ਕੀਤਾ ਏ, ਮੇਰੇ ਕੋਲ ਇੱਕ ਚਾਦਰ ਹੈ, ਜਦੋਂ ਮੈਂ ਆਪਣੇ ਉੱਪਰ ਲੈ ਲੈਣੀ ਅੱਗ ਮੈਨੂੰ ਸਾੜ ਹੀ ਨਹੀਂ ਸਕਦੀ। ਪ੍ਰਹਿਲਾਦ ਨੂੰ ਲੈ ਕੇ ਲੱਕੜਾਂ ਦੇ ਵਿੱਚ ਬੈਠ ਕੇ ਅੱਗ ਲਵਾ ਦਿੱਤੀ ਹੈ, ਪਰ ਪਰਮੇਸ਼ਰ ਦੀ ਖੇਡ ਵਾਪਰਦੀ ਹੈ, ਜਿਸ ਨੂੰ ਉਹਨੇ ਰੱਖਿਆ ਕਰਨੀ ਹੋਵੇ ਉਹਨੂੰ ਬਲਦੀ ਅੱਗ ਦੇ ਵਿੱਚੋਂ ਵੀ ਬਚਾ ਲੈਂਦਾ ਹੈ। ਗੁਰੂ ਪਿਆਰਿਓ, ਉਹ ਜਿਹੜੀ ਚਾਦਰ ਸੀ ਪ੍ਰਹਿਲਾਦ ਤੇ ਪੈ ਗਈ ਤੇ ਹੋਲਿਕਾ ਜਿਹੜੀ ਉਹਦੀ ਭੈਣ ਸੀ ਉਹਦੇ ਵਿੱਚ ਹੀ ਸੜ ਕੇ ਸਵਾਹ ਹੋ ਗਈ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਬੜਾ ਇੱਕ ਸੁੰਦਰ ਵਚਨ ਕਰਦੇ ਨੇ ਇਹਦੇ ਬਾਬਤ ਕਿ ਜਿਹਨੂੰ ਦੁਨੀਆ ਤੋਂ ਲੈ ਕੇ ਜਾਣਾ ਏ, ਉਹਦੇ ਖਿਆਲ ਦੇ ਵਿੱਚ ਵੀ ਨਹੀਂ ਹੁੰਦਾ ਕਿ ਮੈਂ ਦੁਨੀਆ ਤੋਂ ਚਲੇ ਜਾਣਾ ਏ। ਤੇ ਗੁਰੂ ਪਿਆਰੋ, ਜਿਹਦੀ ਰੱਖਿਆ ਕਰਨ ਤੇ ਆ ਜਾਣ, ਉਹਦੀ ਬਲਦੀ ਅੱਗ ਤੋਂ ਵੀ ਉਹਦੀ ਰੱਖਿਆ ਹੋ ਜਾਂਦੀ ਹੈ। ਸਹਸਕ੍ਰਿਤੀ ਦੇ ਬਚਨ ਆਪਾਂ ਪੜ੍ਹੀਏ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਨੇ, ਮਿਰਗੀ ਪੇਖੰਤ ਬਦਕ ਪ੍ਰਹਾਰੇਣ ਲਖ ਆਵਦ ਹੈ। ਗੁਰੂ ਪਿਆਰੋ, ਇੱਥੇ ਮਿਰਗੀ ਨਾਮ ਹਿਰਨੀ ਦਾ ਏ, ਮਿਰਗ ਦਾ ਏ। ਜੰਗਲ ਦੇ ਵਿੱਚ ਬੈਠੇ ਹੋਏ ਐ। ਸ਼ਿਕਾਰੀ ਨੇ ਵੇਖਿਆ ਕਿ ਇਹਦਾ ਮੈਂ ਹੁਣ ਸ਼ਿਕਾਰ ਕਰਾਂਗਾ। ਉਹਨੇ ਆਲੇ ਦੁਆਲੇ ਵਿਉਂਤ ਬਣਾਈ ਹੈ, ਇੱਕ ਪਾਸੇ ਜਾਲ ਲਾ ਦਿੱਤਾ, ਉਹਦੇ ਬਿਲਕੁਲ ਸਾਹਮਣੇ ਅੱਗ ਬਾਲ ਦਿੱਤੀ ਹੈ। ਇੱਕ ਦਿਸ਼ਾ ਦੇ ਵਿੱਚ ਉਹਨੇ ਆਪਣਾ ਕੁੱਤਾ ਖਿਲਾਰ ਦਿੱਤਾ, ਇੱਕ ਪਾਸੇ ਆਪ ਤੀਰ ਕਮਾਨ ਲੈ ਕੇ ਖਲੋ ਗਿਆ ਏ ਕਿ ਹੁਣ ਚਵਾਂ ਪਾਸਿਆਂ ਤੋਂ ਘੇਰੀ ਗਈ ਹਿਰਣੀ ਹੈ। ਤੇ ਉਹਨੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਅਰਜ਼ ਕੀਤੀ ਕਿ ਆ ਪਰਮੇਸ਼ਰ, ਮੇਰੀ ਰੱਖਿਆ ਕਰਨਾ ਕਰੋ। ਹੁਣ ਇੱਥੇ ਤੇ ਇਹੀ ਹੈ ਨਾ ਕਿ ਉਹ ਹਿਰਣੀ ਦਾ ਹੁਣ ਸ਼ਿਕਾਰ ਹੋ ਜਾਵੇਗਾ, ਪਰ ਜੋ ਭਾਉਂਦਾ ਹੈ ਪਰਮੇਸ਼ਰ ਨੂੰ ਹੁੰਦਾ ਉਹੀ ਹੈ। ਹਵਾ ਦਾ ਝੋਕਾ ਆਇਆ, ਜਾਲ ਉੱਡ ਕੇ ਅੱਗ ਦੇ ਵਿੱਚ ਪੈ ਗਿਆ ਤੇ ਹਿਰਣੀ ਦਾ ਇੱਕ ਰਸਤਾ ਸਾਫ਼ ਹੋ ਗਿਆ। ਫਿਰ ਜਦੋਂ ਸ਼ਿਕਾਰੀ ਨੇ ਵੇਖਿਆ ਨਾ ਕਿ ਹੁਣ ਇਹ ਹਿਰਣੀ ਭੱਜ ਨਾ ਜਾਵੇ, ਤਾਣੀ ਕੱਤੀ ਐ ਤੀਰ ਕਮਾਨ ਦੀ ਤੇ ਹਿਰਣੀ ਦਾ ਸ਼ਿਕਾਰ ਕਰਨ ਲੱਗਾ ਏ। ਜਿਸ ਜਗ੍ਹਾ ਤੇ ਖਲੋਤਾ ਏ ਥੱਲੇ ਸੱਪ ਦੀ ਖੁੱਡ ਹੈ। ਸੱਪ ਨੇ ਡੰਗ ਮਾਰਿਆ, ਨਿਸ਼ਾਨਾ ਉਹਦਾ ਚੁੱਕ ਗਿਆ, ਸਿੱਧਾ ਜਾ ਕੇ ਉਹਦੇ ਕੁੱਤੇ ਦੇ ਵੱਜ ਗਿਆ। ਕੁੱਤਾ ਵੀ ਮਰ ਗਿਆ ਤੇ ਸ਼ਿਕਾਰੀ ਵੀ ਡੰਗ ਦੇ ਨਾਲ ਮਰ ਜਾਣਾ ਕੀਤਾ ਹੈ।
ਫਿਰ ਇਸੇ ਬਾਬਤ ਪਾਤਸ਼ਾਹ ਜੀ ਨੇ ਬਚਨ ਕੀਤਾ, ਅਹੋ ਜਸ ਰਖੇਣ ਗੋਪਾਲ ਹੈ, ਨਾਨਕ ਰੋਮ ਨਾ ਛੇਦਤੇ। ਜਿਹਦੀ ਰੱਖਿਆ ਕਰਨ ਤੇ ਪਰਮੇਸ਼ਰ ਆਪ ਆ ਜਾਵੇ ਨਾ, ਉਹਦਾ ਕੋਈ ਵਾਲ ਵੀ ਨਹੀਂ ਵਿੰਗਾ ਕਰ ਸਕਦਾ। ਗੁਰੂ ਪਿਆਰਿਓ, ਇਸੇ ਪ੍ਰਕਾਰ ਪਾਤਸ਼ਾਹ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਬਚਨ ਕਰਦੇ ਨੇ ਬਾਣੀ ਦੇ ਅੰਦਰ, ਸਕਲ ਕਾਲ ਕਾ ਕੀਆ ਤਮਾਸ਼ਾ। ਇਹ ਸਾਰਾ ਹੀ ਕਾਲ ਦਾ ਤਮਾਸ਼ਾ ਬਣਾਇਆ ਹੋਇਆ ਏ, ਉਹਨੂੰ ਆਪ ਹੀ ਸਮੇਟ ਲੈਂਦਾ ਏ। ਜਲ ਕਹਾਂ ਥਲ ਕਹਾਂ ਗਗਨ ਕੇ ਗੌਨ ਕਹਾਂ, ਕਾਲ ਕੇ ਬਣਾਏ ਸਭੇ ਕਾਲ ਹੀ ਚਬਾਹੇਂਗੇ। ਕਹਿੰਦੇ ਕਾਲ ਨੇ ਹੀ ਪੈਦਾ ਕੀਤਾ ਤੇ ਕਾਲ ਨੇ ਹੀ ਸਾਨੂੰ ਲੈ ਕਰਕੇ ਚਲੇ ਜਾਣਾ। ਕਿੱਥੇ ਜਲ ਵਿੱਚ ਰਹਿਣ ਵਾਲਾ ਜੀਵ, ਕਿੱਥੇ ਧਰਤੀ ਤੇ ਰਹਿਣ ਵਾਲਾ ਜੀਵ ਤੇ ਅਸਮਾਨ ਦੀਆਂ ਉੱਚੀਆਂ ਉਡਾਰੀਆਂ ਲਾਉਣ ਵਾਲਾ ਜੀਵ, ਤਿੰਨੋਂ ਦੀ ਮੌਤ ਇੱਕ ਜਗ੍ਹਾ ਤੇ ਲਿਖੀ ਹੋਈ ਹੈ। ਕਿਉਂਕਿ ਜਿਸ ਜਗ੍ਹਾ ਤੇ ਸਾਡੀ ਮੌਤ ਨਿਸ਼ਚਿਤ ਹੋਵੇ, ਕਾਲ ਜੀਵ ਨੂੰ ਉਸ ਜਗ੍ਹਾ ਤੋਂ ਹੀ ਲੈ ਕੇ ਜਾਂਦਾ ਹੈ। ਹੁਣ ਤਿੰਨੋਂ ਇੱਕ ਜਗ੍ਹਾ ਤੇ ਕਿਵੇਂ ਇਕੱਤਰ ਹੋ ਸਕਦੇ ਨੇ? ਗੁਰੂ ਪਿਆਰਿਓ, ਪਾਤਸ਼ਾਹ ਜੀ ਇਹ ਬਚਨ ਜੋ ਫਰਮਾ ਰਹੇ ਨੇ, ਆਪਾਂ ਧਿਆਨ ਦਈਏ। ਜਲ ਕਹਾਂ ਥਲ ਕਹਾਂ ਗਗਨ ਕੇ ਗੌਨ ਕਹਾਂ, ਕਾਲ ਕੇ ਬਣਾਏ ਸਭੇ ਕਾਲ ਹੀ ਚਬਾਹੇਂਗੇ। ਗੁਰੂ ਪਿਆਰਿਓ, ਬਾਰਾ ਸਿੰਘਾ ਪਾਣੀ ਪੀਣ ਆਉਂਦਾ ਏ, ਉਹਦੀਆਂ ਚਮਕਦੀਆਂ ਅੱਖਾਂ ਨੂੰ ਵੇਖ ਕੇ ਮੱਛੀ ਨੇ ਛਾਲ ਮਾਰੀ ਸ਼ਿਕਾਰ ਕਰਨ ਵਾਸਤੇ, ਉਹਦੇ ਸਿੰਗਾਂ ਦੇ ਵਿੱਚ ਫਸ ਗਈ ਹੈ। ਹੁਣ ਉੱਪਰ ਇੱਲ ਉੱਡ ਰਹੀ ਹੈ, ਉਡਾਰੀਆਂ ਲਾ ਰਹੀ ਹੈ। ਉਹਨੇ ਵੇਖਿਆ ਕਿ ਮੱਛੀ ਦਿਖੀ ਹੈ, ਉਸੇ ਵੇਲੇ ਥੱਲੇ ਆਉਣਾ ਕੀਤਾ। ਆਕਾਸ਼ ਦੀਆਂ ਉੱਚੀਆਂ ਉਡਾਰੀਆਂ ਲਾਉਣ ਵਾਲੀ ਨੇ ਆਣ ਕੇ ਜਦੋਂ ਮੱਛੀ ਪਕੜਨ ਲੱਗੀ ਤੇ ਬਾਰਾ ਸਿੰਘਾਂ ਦੇ ਸਿੰਗ ਦੇ ਵਿੱਚ ਹੀ ਫਸ ਗਈ ਹੈ। ਖੰਭ ਮਾਰ ਰਹੀ ਹੈ ਜ਼ੋਰ ਜ਼ੋਰ ਦੀ, ਲਹੂ ਲੁਹਾਨ ਹੋ ਕੇ ਉਹਦੀ ਵੀ ਮੌਤ ਹੋ ਜਾਣਾ ਕੀਤੀ ਹੈ। ਫਿਰ ਗੁਰੂ ਪਿਆਰੋ, ਇੱਧਰ ਸ਼ਿਕਾਰੀ ਨੇ ਸ਼ਿਕਾਰ ਕਰਨ ਵਾਸਤੇ ਬਾਰਾ ਸਿੰਘੇ ਦਾ ਤੀਰ ਕਮਾਨ ਚਲਾਇਆ, ਕਹਿੰਦੇ ਉਹਦੀ ਵੀ ਮੌਤ ਹੋ ਜਾਣਾ ਕੀਤੀ ਹੈ। ਪਾਤਸ਼ਾਹ ਜੀ ਕਹਿੰਦੇ ਚਲੋ ਜਿੱਧਰੋਂ ਤੀਰ ਆਇਆ ਉਧਰ ਵੀ ਜਾ ਕੇ ਵੇਖੀਏ ਕਾਲ ਨੇ ਕੀ ਤਮਾਸ਼ਾ ਬਣਾਇਆ ਹੋਇਆ, ਕਿਵੇਂ ਕਿੰਨਿਆਂ ਜਾਣਿਆਂ ਦੀ ਮੌਤ ਇੱਕੋ ਸਮੇਂ ਨਿਸ਼ਚਿਤ ਕੀਤੀ ਹੈ ਪਰਮੇਸ਼ਰ ਨੇ। ਤੀਰ ਕਮਾਨ ਜਿੱਧਰੋਂ ਆਇਆ ਉਧਰਲੀ ਦਿਸ਼ਾ ਵੱਲ ਸਿੰਘ ਗਏ, ਕੀ ਵੇਖਿਆ ਉੱਥੇ ਸ਼ਿਕਾਰੀ ਵੀ ਮਰਿਆ ਪਿਆ ਹੈ। ਕਿਉਂਕਿ ਜਿੱਥੇ ਸ਼ਿਕਾਰੀ ਖਲੋਤਾ ਸੀ ਥੱਲੇ ਸੱਪ ਸੀ, ਉਹਦੀ ਖੁੱਡ ਸੀ, ਤੇ ਜਦੋਂ ਧਿਆਨ ਨਾਲ ਵੇਖਿਆ ਤੇ ਸੱਪ ਵੀ ਮਰਿਆ ਪਿਆ ਸੀ। ਗੁਰੂ ਪਿਆਰਿਓ, ਜਦੋਂ ਤੀਰ ਕਮਾਨ ਚਲਾਉਣ ਲੱਗਾ ਨਾ, ਤੇ ਗੁਰੂ ਪਿਆਰਿਓ ਇੱਥੇ ਲਿਖਿਆ ਹੈ ਕਿ ਉਹ ਸੱਪ ਲੜਨ ਕਰਕੇ ਉਹਦੀ ਮੌਤ ਹੋਈ ਤੇ ਹੱਥੋਂ ਜਦੋਂ ਤੀਰ ਕਮਾਨ ਛੁੱਟਿਆ ਸੱਪ ਦੇ ਸਿਰ ਦੇ ਵਿੱਚ ਵੱਜਾ ਤੇ ਉਹਦੀ ਵੀ ਮੌਤ ਹੋ ਜਾਣਾ ਕੀਤੀ ਹੈ।
ਇਹ ਪਾਤਸ਼ਾਹ ਜੀ ਕਹਿੰਦੇ ਸਕਲ ਕਾਲ ਕਾ ਕੀਆ ਤਮਾਸ਼ਾ, ਉਹਨੇ ਤਮਾਸ਼ਾ ਆਪ ਹੀ ਬਣਾਇਆ ਹੋਇਆ ਏ। ਸਭਨਾਂ ਨੂੰ ਸੰਸਾਰ ਤੋਂ ਲੈ ਕੇ ਚਲਿਆ ਜਾਂਦਾ ਹੈ, ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਕਰਦਾ, ਨਾ ਜਵਾਨੀ ਦਾ, ਨਾ ਬਚਪਨ ਦਾ, ਨਾ ਬੁਢੇਪੇ ਦਾ। ਨਹਿ ਬਾਰਕ ਨਹਿ ਜੋਬਨੈ ਨਹਿ ਬਿਰਦੀ ਕਛ ਬੰਧ, ਉਹ ਬੇਰਾ ਨਹਿ ਬੁਝਿਓ ਜੋ ਆਏ ਪਰੈ ਜਮ ਫੰਦ। ਉਸ ਘੜੀ ਵੇਲੇ ਦਾ ਕਿਸੇ ਨੂੰ ਵੀ ਗਿਆਨ ਨਹੀਂ ਹੁੰਦਾ ਕਿ ਕਿਸ ਵੇਲੇ ਜੀਵ ਨੇ ਸੰਸਾਰ ਤੋਂ ਚਲੇ ਜਾਣਾ। ਉਹ ਬੜੇ ਪਿਆਰ ਦੇ ਨਾਲ ਪਾਤਸ਼ਾਹ ਜੀ ਦੇ ਪਾਵਨ ਸ਼ਬਦ ਨਾਲ ਜੁੜਨ ਦਾ ਯਤਨ ਕਰੀਏ ਕਿ ਜੋ ਸੰਸਾਰ ਤੋਂ ਜੀਵ ਚਲਿਆ ਜਾਂਦਾ ਹੈ, ਉਹਦੇ ਵਿਛੋੜੇ ਦੇ ਦੁੱਖ ਦੇ ਵਿੱਚ ਸਾਨੂੰ ਵੈਰਾਗ ਆਉਂਦਾ ਹੈ। ਗੁਰੂ ਪਿਆਰਿਓ, ਜਦੋਂ ਕਿਸੇ ਦੀ ਮੌਤ ਹੁੰਦੀ ਹੈ ਨਾ ਸਾਡੇ ਸੱਜਣ ਦੀ, ਸਾਨੂੰ ਆਪਣੀ ਮੌਤ ਵੀ ਉਦੋਂ ਯਾਦ ਆਉਂਦੀ ਹੈ ਕਿ ਇੱਕ ਨਾ ਇੱਕ ਦਿਨ ਅਸੀਂ ਵੀ ਇਸ ਜਗ੍ਹਾ ਤੇ ਆਉਣਾ ਹੈ, ਕਿ ਅਸੀਂ ਵੀ ਇੱਕ ਨਾ ਇੱਕ ਦਿਨ ਸੰਸਾਰ ਤੋਂ ਚਲੇ ਜਾਣਾ ਹੈ। ਉਹ ਘੜੀ ਪਲ ਸਾਨੂੰ ਇੱਕ ਮਿੰਟ ਉਸ ਵੇਲੇ ਮੌਤ ਦਾ ਖਿਆਲ ਜ਼ਰੂਰ ਆਉਂਦਾ ਹੈ ਕਿ ਸਭਨਾਂ ਦੇ ਉੱਪਰ ਆਉਣੀ ਹੈ, ਕਿਉਂਕਿ ਸਭਨਾ ਮਰਨਾ ਆਇਆ ਵਿਛੋੜਾ ਸਭਨਾਹਾ। ਇਹ ਸਭਨਾਂ ਦੇ ਹਿਰਦੇ ਦੇ ਵਿੱਚ, ਸਭਨਾਂ ਦੇ ਕਰਮਾਂ ਦੇ ਵਿੱਚ ਰੱਬ ਨੇ ਮੌਤ ਲਿਖਣਾ ਕੀਤੀ ਹੈ। ਕੋਈ ਵੀ ਐਸਾ ਜੀਵ ਨਹੀਂ ਹੈ ਜਿਹੜਾ ਸਦਾ ਵਾਸਤੇ ਸੰਸਾਰ ਤੇ ਟਿਕ ਕਰਕੇ ਬੈਠ ਸਕਿਆ ਹੋਵੇ। ਆਓ ਬੜੇ ਪਿਆਰ ਦੇ ਨਾਲ ਪਾਤਸ਼ਾਹ ਜੀ ਦੇ ਪਾਵਨ ਸ਼ਬਦ ਨਾਲ ਜੁੜੀਏ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ। ਕਿ ਗੁਰੂ ਪਿਆਰਿਓ, ਬੜੇ ਪਿਆਰ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣਾ ਕਰੀਏ ਜੀ। ਸੱਜਣ ਮੇਰੇ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਜਾਏ ਸੁੱਤੇ ਜੀਰਾਣ। ਸੱਜਣ ਮੇਰੇ ਮੇਰੇ ਰੰਗਲੇ, ਸੱਜਣ ਮੇਰੇ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਜਾਏ ਸੁੱਤੇ ਜੀਰਾਣ। ਹਮ ਪੀ ਵੰਜਾ ਡੁਮਣੀ, ਹਮ ਪੀ ਵੰਜਾ ਡੁਮਣੀ, ਰੋਵਾ ਚੀਣੀ ਬਾਣ, ਰੋਵਾ ਚੀਣੀ ਬਾਣ। ਸਜਣ ਮੇਰੇ ਮੇਰੇ ਰੰਗਲੇ, ਸਜਣ ਮੇਰੇ ਮੇਰੇ ਰੰਗਲੇ, ਜਾਇ ਸੁਤੇ ਜੀਰਾਣ, ਜਾਇ ਸੁਤੇ ਜੀਰਾਣ। ਤਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਤਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਪਬਣ ਕੇਰੇ ਪਤ ਜਿਉ ਟਲ ਟੁਲ ਜੁੰਮਣ ਹਾਰ। ਪਬਣ ਕੇਰੇ ਪਤ ਜਿਉ ਟਲ ਟੁਲ ਜੁੰਮਣ ਹਾਰ, ਟਲ ਟੁਲ ਜੁੰਮਣ ਹਾਰ, ਟਲ ਟੁਲ ਜੁੰਮਣ ਹਾਰ। ਸਜਣ ਮੇਰੇ ਮੇਰੇ ਰੰਗਲੇ, ਸਜਣ ਮੇਰੇ ਮੇਰੇ ਰੰਗਲੇ, ਜਾਇ ਸੁਤੇ ਜੀਰਾਣ, ਜਾਇ ਸੁਤੇ ਜੀਰਾਣ। ਰੰਗ ਮਾਣ ਲੈ ਪਿਆਰਿਆ, ਜਾ ਜੋਬਨ ਨਾਉ ਹੁੱਲਾ। ਰੰਗ ਮਾਣ ਲੈ ਪਿਆਰਿਆ, ਜਾ ਜੋਬਨ ਨਾਉ ਹੁੱਲਾ। ਦਿਨ ਥੋੜੜੇ ਥੱਕੇ ਪਿਆ ਪੁਰਾਣਾ ਚੋਲਾ। ਦਿਨ ਥੋੜੜੇ ਥੱਕੇ ਪਿਆ ਪੁਰਾਣਾ ਚੋਲਾ, ਪਿਆ ਪੁਰਾਣਾ ਚੋਲਾ, ਪਿਆ ਪੁਰਾਣਾ ਚੋਲਾ। ਸਜਣ ਮੇਰੇ ਮੇਰੇ ਰੰਗਲੇ, ਸਜਣ ਮੇਰੇ ਮੇਰੇ ਰੰਗਲੇ, ਜਾਇ ਸੁਤੇ ਜੀਰਾਣ, ਜਾਇ ਸੁਤੇ ਜੀਰਾਣ। ਕੀ ਨਾ ਸੁਣੇ ਹੀ ਗੋਰੀਏ ਆਪਣ ਕੰਨੀ ਸੋਏ।
ਕੀ ਨਾ ਸੁਣੇਗੀ ਗੋਰੀਏ, ਕੀ ਨਾ ਸੁਣੇਗੀ ਗੋਰੀਏ ਆਪਨ ਕੰਨੀ ਸੋਏ, ਲੱਗੀ ਆਵੇ ਸਹੁਰੇ ਨਿਤ ਨਾ ਪਿਆ
ਕੀ ਨਾ ਸੁਣੇ ਹੀ ਗੋਰੀਏ, ਆਪਣ ਕੰਨੀ ਸੋਏ, ਲੱਗੀ ਆਵੇ ਸਹੁਰੇ, ਨਿਤ ਨਾ ਪਈਆ ਹੋਏ। ਲੱਗੀ ਆਵੇ ਸਹੁਰੇ, ਨਿਤ ਨਾ ਪਈਆ ਹੋਏ, ਨਿਤ ਨਾ ਪਈਆ ਹੋਏ, ਨਿਤ ਨਾ ਪਈਆ ਹੋਏ। ਸੱਜਣ ਮੇਰੇ ਮੇਰੇ ਰੰਗਲੇ, ਸੱਜਣ ਮੇਰੇ ਮੇਰੇ ਰੰਗਲੇ, ਜਾਇ ਸੁਤੇ ਜੀਰਾਣ, ਜਾਇ ਸੁਤੇ ਜੀਰਾਣ। ਨਾਨਕ ਸੂਤੀ ਪਈਐ ਜਾਣ ਵਿਰਤੀ ਸਨ। ਨਾਨਕ ਸੂਤੀ ਪਈਐ ਜਾਣ ਵਿਰਤੀ ਸਨ, ਗੁਣਾ ਗਵਾਈ ਗੰਠੜੀ, ਅਵਗੁਣ ਚੱਲੀ ਬਨ। ਗੁਣਾ ਗਵਾਈ ਗੰਠੜੀ, ਅਵਗੁਣ ਚੱਲੀ ਬਨ, ਅਵਗੁਣ ਚੱਲੀ ਬਨ, ਅਵਗੁਣ ਚੱਲੀ ਬਨ। ਸੱਜਣ ਮੇਰੇ ਮੇਰੇ ਰੰਗਲੇ, ਸਜਣ ਮੇਰੇ ਮੇਰੇ ਰੰਗਲੇ, ਜਾਇ ਸੁਤੇ ਜੀਰਾਣ, ਜਾਇ ਸੁਤੇ ਜੀਰਾਣ। ਹੰ ਪੀਵੰਜਾ ਡੁਮਣੀ, ਹੰ ਪੀਵੰਜਾ ਡੁਮਣੀ, ਰੋਵਾ ਚੀਣੀ ਬਾਣ, ਰੋਵਾ ਚੀਣੀ ਬਾਣ। ਸੱਜਣ ਮੇਰੇ ਮੇਰੇ ਰੰਗਲੇ, ਸੱਜਣ ਮੇਰੇ ਮੇਰੇ ਰੰਗਲੇ, ਜਾਇ ਸੁਤੇ ਜੀਰਾਣ, ਜਾਇ ਸੁਤੇ ਜੀਰਾਣ, ਜਾਇ ਸੁਤੇ ਜੀਰਾਣ।